ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਨੇ, ਦੋ ਦੀਆਂ ਦੋ ਬਹੁਤ ਸ਼ਾਨਦਾਰ ਨੇ, ਥਣ ਥੁਣ ਬਹੁਤ ਸਪੈਸ਼ਲ ਲੱਗੇ ਵੈੜਾਂ ਨੂੰ। ਆਓ ਇਹਨਾਂ ਬਾਰੇ ਲਈਏ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਠੀਕ ਠਾਕ, ਵਧੀਆ ਬਾਬਾ ਜੀ।
ਠੀਕ ਠਾਕ ਚਾਹੀਦੇ ਆ।
ਹੋਰ ਵੀਰ ਜੀ, ਨਾਂ ਦੱਸ ਦਿਓ ਆਪਣਾ।
ਨਾਮ ਹਰਪਾਲ ਸਿੰਘ ਜੀ।
ਹ- ਨਾਂ ਦੱਸੋ। ਹਰਪਾਲ ਸਿੰਘ ਜੀ, ਠੀਕ ਹੈ ਜੀ।
ਹਰਪਾਲ ਹਰਪਾਲ ਸਿੰਘ ਜੀ, ਪਿੰਡ ਭੋਮਾ ਵਡਾਲਾ।
ਪਿੰਡ ਦੱਸ ਦਿਓ। ਭੋਮਾ ਵਡਾਲਾ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਵੀਰ ਜੀ।
ਬਿਆਸੀ ਚੌਂਹਠ ਤਰਵੰਜਾ ਅਠਤਾਲੀ ਬਵੰਜਾ।
ਹਾਂਜੀ, ਠੀਕ ਹੈ ਵੀਰ ਜੀ। ਤੇ ਦੋ ਪਸ਼ੂ ਕੋਲ ਆਪਣੇ?
ਹਾਂਜੀ, ਦੋ ਜੀ।
ਠੀਕ ਹੈ ਜੀ। ਆਪਣਾ ਇੱਥੋਂ ਕਰੀਏ ਸ਼ੁਰੂ, ਇਹਦੇ ਬਾਰੇ ਦੱਸਿਓ।
ਤੇ ਭਾਜੀ ਆਹ ਤੇ ਬੱਚੀ ਦੀ ਮਹੀਨੇ ਕੁ ਦੀ, ਮਹੀਨੇ ਮਹੀਨੇ
ਮਹੀਨੇ ਦੀ ਕਹਿੰਦੋ, ਡੇਢ ਦੀ ਕਹਿੰਦੋ, ਸਾਹਮਣੇ ਬੱਚਾ ਵੀਰ ਜੀ,
ਅ, ਮਹੀਨੇ ਦੀ ਸੂਈ ਆ, ਵੱਛੀ ਆ ਗਈ ਮਗਰੇ।
ਹਾਂਜੀ, ਬੱਚੀ।
ਵੱਛੀ ਆ ਗਈ।
ਠੀਕ ਹੈ ਵੀਰ ਜੀ। ਤੇ ਦੁੱਧ ਦੱਸਿਓ ਇਹਦਾ ਕਿੰਨਾ ਹੈ?
ਦੁੱਧ ਗਿਆ ਗਿਆਰਾਂ ਕਿਲੋ।
ਗਿਆਰਾਂ ਕਿਲੋ।
ਹਾਂਜੀ
ਠੀਕ,
ਤੁਸੀਂ ਤਾਂ ਕਰਕੇ ਵੀਰ ਜੀ ਲੈ ਜਿਓ।
ਹਾਂਜੀ
ਬਿਲਕੁਲ।
ਹਾਂ,
ਖੋਲਿਓ ਭਾਜੀ, ਇਹਨੂੰ ਖੋਲਿਓ ਵੀਰ ਜੀ।
ਗਾਈ ਵੀ ਚੰਗੀ ਜੇ ਕਿਤੇ। ਹੁਣ ਗਰਮੀ ਗੁਰਮੀ ਚ ਇਹੋ ਜਿਹੀਆਂ ਗਾਈਆਂ ਚੱਲਦੀਆਂ ਜੇ, ਫੈਨ ਫੂਨ ਚੰਗੀ ਆਉਣੀ ਆ ਤੇ ਕੋਈ ਗਰਮੀ ਨਹੀਂ ਮਨਾਉਣੀ ਇਹਨੇ।
ਹਾਂਜੀ ਹਾਂਜੀ, ਬਿਲਕੁਲ ਬਾਬਾ ਜੀ। ਵੇਖੋ ਜੀ, ਚੰਗੀ ਰਾਜੀ ਰੂਜੀ ਵੈੜ ਆ, ਪਲੀ ਜੁੜੀ ਆ, ਥਣ ਥੁਣ ਦੀ ਕੁਆਲਿਟੀ ਵੇਖਿਓ, ਬਹੁਤ ਸ਼ਾਨਦਾਰ ਆ।
ਥਣ ਤੋਂ ਵੀ ਬੜਾ ਮੋਟਾ ਥਣ ਲੱਗਾ ਵਾ।
ਬਿਲਕੁਲ ਜੀ। ਇਹਨੂੰ ਤੋਰ ਦਿਓ, ਲੰਮੀ ਤੋਰ ਦਿਓ ਜੀ।
ਆ ਵੇਖੋ ਰੰਗ ਢੰਗ ਦੀ ਪਲੀ ਜੁਲੀ, ਥਣ ਵੇਖੋ, ਥੋੜਾ ਥਣ ਲੱਗਾ ਵਾ।
ਬਿਲਕੁਲ ਜੀ। ਆਹ ਵੇਖੋ ਵੀਰ ਜੀ, ਥਣ ਥੁਣ ਬਹੁਤ ਸਪੈਸ਼ਲ ਲੱਗਿਆ, ਚੰਗਾ ਮਹੀਆਂ ਵਾਲਾ ਥਣ ਲੱਗਿਆ ਇਹਨੂੰ। ਤੋਰ ਦਿਓ, ਲੰਮੀ ਤੋਰ ਦਿਓ। ਠੀਕ ਹੈ ਜੀ। ਵੇਖੋ ਵੀਰ ਜੀ, ਥਣ ਥੁਣ ਬਹੁਤ ਸਪੈਸ਼ਲ ਆ, ਪਲੀ ਜੁੜੀ ਆ। ਦੁੱਧ ਕਿੰਨਾ ਦੱਸਿਆ ਵੀਰ ਜੀ?
ਦੁੱਧ ਗਿਆਰਾਂ ਕਿਲੋ।
ਇੱਥੋਂ ਥਣ ਵਿਖਾਓ, ਵੇਖੋ
ਗਿਆਰਾਂ ਕਿਲੋ
ਉਹਨੇ ਬੱਚਾ ਨੂੰ ਹਾਂ, ਠੰਡੀ ਰੱਸੀ ਪਾਓ ਜਿੰਨਾ ਪਾਣੀ ਮਰਜ਼ੀ ਹੈ।
ਹੈ। ਠੰਡੀ ਸੀਲ ਵੀਰ ਜੀ? ਬਿਲਕੁਲ ਠੀਕ ਹੈ ਜੀ, ਭਾਵੇਂ ਰੱਸੀ ਪਾਓ ਭਾਵੇਂ ਨਾ ਪਾਓ, ਹਨਾ ਜੀ, ਠੰਡੀ ਸੀਲ ਆ। ਠੀਕ ਹੈ ਜੀ। ਆ ਵੱਛੀ ਆ ਗਈ ਇਹਦੀ। ਵੀਰ ਜੀ, ਕੀ ਮੁੱਲ ਆ ਇਹਦਾ?
ਮੁੱਲ ਸੈਂਤੀ ਹਜ਼ਾਰ।
ਸੈਂਤੀ ਹਜ਼ਾਰ ਬਾਬਾ ਜੀ।
ਵੀਰ ਜੀ, ਨਾ ਸੈਂਤੀ ਨਾ ਪੈਂਤੀ, ਇਕੱਤੀ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ
ਹਾਂ ਨਾ ਕਰਨੀ ਆ ਵੀ ਕਿਹੜਾ ਸੌਦਾ ਪਹਿਲਾਂ ਵੇ- ਆਉਂਦਿਆਂ ਹੀ ਫੋਨ ਤੇ ਵਿਕ ਜੇ।
ਬਿਲਕੁਲ ਜੀ। ਵੇਖੋ ਜੀ, ਜਾਇਜ਼ ਮੁੱਲ ਕਰਤਾ ਪੂਰਾ ਬਾਬਾ ਜੀ ਉਹਨਾਂ ਨੇ, ਇਕੱਤੀ ਹਜ਼ਾਰ ਦੀ।
ਹਾਂਜੀ
ਥਣ ਥੁਣ ਵਧੀਆ ਲੱਗਿਆ, ਮਹੀਨੇ ਦੀ ਸੂਈ ਆ, ਮਗਰ ਵੱਛੀ ਦੱਸਦੇ ਵੀਰ ਹੁਣੀ।
ਹਾਂਜੀ ਹਾਂਜੀ ਜੇ ਤੁਹਾਂ ਕੋਈ ਮਾਨਤਾਨ ਕਰਾਉਣਾ ਤੇ ਉਹ ਵੀ ਕਰਾ ਸਕਦੇ ਜੀ।
ਚੰਗੀ ਆ ਜੀ, ਬਿਲਕੁਲ ਟੌਪ ਕਲਾਸ, ਬਿਲਕੁਲ ਰਾਜੀ ਆ ਜੀ। ਕੀਤਾ ਤਾਂ ਬਾਬਾ ਜੀ ਤੁਸੀਂ ਜਾਇਜ਼ ਆ ਮੁੱਲ, ਬਾਕੀ ਵੀਰ ਜੀ ਦੱਸ ਦਿਓ ਤੁਸੀਂ ਹੋਰ ਮਾਨਤਾਨ ਕਰ।
ਰਹਿਣ ਠੀਕ ਹੈ, ਛੋਟ
ਤੀਹ ਤੀਹ ਦੀ ਦੇਣਾ ਕਹਾ ਨਾ
ਤੀਹ ਹਜ਼ਾਰ ਦੀ।
ਛੋਟ ਥੋੜੀ ਛੋਟ ਕਰ
ਦੇ ਦੇਣੀ ਆ ਵੀਰ ਜੀ, ਕੋਈ ਗੱਲ ਨਹੀਂ ਜੀ, ਛੋੜ ਆਪਣੀ ਖੁਸ਼ੀ ਨਾਲ ਕਰ ਦੂ ਵੀਰ।
ਠੀਕ ਹੈ ਜੀ।
ਹਾਂਜੀ ਹਾਂਜੀ
ਵੇਖੋ ਜੀ, ਵੀਰ ਜੀ ਕਹਿੰਦੇ ਤੀਹ ਹਜ਼ਾਰ ਦੀ ਵੈੜ ਦੇ ਦਾਂਗੇ, ਵਿੱਚੋਂ ਛੋਟ ਕਰ ਦਾਂਗੇ, ਆਏ ਗਏ ਵੀਰ ਦਾ ਹੋਰ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ
ਚੰਗੀ ਵੈੜ ਆ ਜੀ, ਰੇਟ ਵੀ ਬਿਲਕੁਲ ਜਾਇਜ਼ ਵੀਰ ਜੀ ਨੇ ਕਰਤਾ ਵਾ। ਤੇ ਬਾਕੀ ਮਹੀਨੇ ਦੀ ਸੂਈ ਦੱਸਦੇ ਆ, ਹਨਾ ਜੀ?
ਮਹੀਨੇ ਦੀ ਲਾ ਲਓ, ਡੇਢ ਹੀ ਲਾ ਲਓ, ਸਾਹਮਣੇ ਬੱਚਾ ਜੀ।
ਬਿਲਕੁਲ ਜੀ, ਮਹੀਨੇ ਦੀ ਲਾ ਲਓ, ਡੇਢ ਦੀ ਲਾ ਲਓ, ਦੋਵਾਂ ਦੀ ਲਾ ਲਓ, ਤੁਹਾਡੇ ਸਾਹਮਣੇ, ਹਨਾ ਜੀ?
ਵੱਛੀ ਮਗਰ। ਹਾਂਜੀ ਹਾਂਜੀ, ਕੋਈ ਵੀ ਜੀ ਚੀਜ਼ ਲਕਾਈ ਨਹੀਂ ਹੈਗੀ ਕੋਈ ਵੀ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ
ਕਿੰਨੇ ਚਿਰ ਦੀ ਤੁਸੀਂ ਆਪੇ ਲਾਉਣਾ, ਹਨਾ ਵੀਰ ਜੀ?
ਹਾਂਜੀ ਹਾਂਜੀ
ਬਾਕੀ ਥਣਾ ਥੁਣਾ ਦੀ ਬਿਲਕੁਲ ਚਵਾਈ ਇੱਕ ਨੰਬਰ।
ਹਾਂ, ਸਹੀ ਸਾਹਿਬ ਬਹੁਤ ਵਧੀਆ ਜੀ, ਫੁੱਲ ਚਵਾਈ।
ਠੀਕ ਠੀਕ ਹੈ ਵੀਰ ਜੀ, ਠੀਕ ਹੈ ਜੀ। ਰੇਟ ਵੀ ਵੀਰ ਦਾ ਬਿਲਕੁਲ ਜਾਇਜ਼ ਆ। ਇਹਦੇ ਬਾਰੇ ਦੱਸਿਓ ਵੀਰ ਜੀ।
ਇਹਨੂੰ ਅਜੇ ਪਹਿਲੀ ਨੂੰ ਸੱਤਵਾਂ ਮਹੀਨਾ ਚਾਲੂ ਹੋਣਾ ਹਲੇ ਪਹਿਲੀ ਤਰੀਕ ਨੂੰ।
ਅੱਛਾ, ਪਹਿਲੀ ਤਰੀਕ ਨੂੰ ਸੱਤਵਾਂ।
ਹਾਂ, ਸਾਢੇ ਛੇ ਮਹੀਨੇ ਹੋ ਗਏ।
ਹਾਂਜੀ ਹਾਂਜੀ
ਪਹਿਲੀ ਤਰੀਕ ਨੂੰ ਸੱਤਵਾਂ ਮਹੀਨਾ ਸਟਾਰਟ ਹੋਣਾ।
ਹਾਂਜੀ।
ਦੁੱਧ ਕਿੰਨਾ ਹੈ?
ਉਹ ਛੇ ਕਿਲੋ।
ਛੇ ਕਿਲੋ ਜੀ।
ਪੱਕਾ ਦੋ ਛੇ ਕਿਲੋ, ਛੇਆਂ ਤੋਂ ਵੱਧ ਜਾਂ ਘੱਟ ਨਹੀਂ।
ਬਿਲਕੁਲ ਜੀ।
ਸੱਤਵਾਂ ਮਹੀਨਾ ਗੱਭਣ, ਚੈੱਕ ਪਾਸ ਜੀ।
ਹਾਂਜੀ ਹਾਂਜੀ ਬਿਲਕੁਲ।
ਇਹ ਨਾ ਵੀ ਛੋਲੇ ਵੀ ਸੱਤ ਮਹੀਨੇ ਵੀ ਗਾਂ ਸੂਈ ਨੂੰ ਹੋ ਗਏ ਵੀ ਨਾ ਕੋਈ।
ਇੱਥੇ ਕਰਾ ਲੈ, ਕੋਈ ਗੱਲ ਕਰਾ,
ਨਹੀਂ, ਤੋਕੜ ਗੱਭਣ ਆ, ਤੋਕੜ ਗੱਭਣ, ਸੱਤਾਂ
ਹਾਂਜੀ, ਤੋਕੜ ਗੱਭਣ ਜੇ ਵੀ ਜੀ, ਗਰੰਟੀ ਵਾਲੀ। ਚੈੱਕ ਪਾਸ ਹੋਈ ਆ, ਜੇ ਕਿ ਵੀਰ ਨੇ ਕਰਾਉਣੀ ਹੋਵੇ ਤਾਂ ਇੱਥੇ ਆ ਕੇ ਕਰਾ ਸਕਦਾ।
ਇੱਥੇ ਕਰਾ ਸਕਦਾ, ਕੋਈ ਗੱਲ ਨਹੀਂ।
ਸੱਤਾਂ ਮਹੀਨਿਆਂ ਦੀ ਗੱਭਣ ਆ। ਤੇ ਦੁੱਧ ਕਿੰਨਾ ਦੱਸਿਆ ਜੋ?
ਕੋਈ ਸੱਤ ਕਿਲੋ।
ਸੱਤ ਕਿਲੋ ਦੁੱਧ ਆ।
ਹਾਂਜੀ, ਛੇ ਕਿਲੋ ਕਰਕੇ ਲੈ ਜੇ ਵੀਰ ਮੇਰਾ ਕੋਈ।
ਛੇ ਕਿਲੋ
ਬਿਲਕੁਲ ਜੀ।
ਹਾਂਜੀ,
ਖੋਲੋ ਵੀਰ ਜੀ ਇਹਨੂੰ, ਖੋਲੋ। ਵੇਖੋ ਜੀ।
ਇਹ ਵੀ ਵੀਰ ਜੀ ਗਰਮੀ ਦੇ ਵਿੱਚ ਕਿਤਨਾ ਚੋਣ ਵਾਲੀ ਆ, ਕੋਈ ਨੇ ਗਰਮੀ ਨਹੀਂ ਮਨਾਉਣੀ, ਕੋਈ ਗੱਲਬਾਤ ਨਹੀਂ ਕੀ।
ਜਰਸੀ।
ਬਿਲਕੁਲ ਜੀ।
ਥਣ ਵੇਖੋ ਕਿੱਡਾ ਪਿਆਰਾ ਲੱਗਾ, ਉਹ ਦੋਹਰਾ ਥਣ ਲੱਗਾ ਇਹਨੂੰ।
ਥਣ ਬਹੁਤ ਵਧੀਆ ਲੱਗਿਆ, ਚੰਗੀ ਵਹਿੜ ਆ, ਕੱਦ ਕਾਠ ਫੁੱਲ ਆ, ਲੰਮੀ ਬੇਲ ਆ, ਥਣ ਬਹੁਤ ਸਪੈਸ਼ਲ ਲੱਗਿਆ ਜੀ।
ਹਾਂ ਹਾਂ ਗਾਂ ਹਾਂ,
ਵੇਖਿਓ, ਵੇਖੋ ਵੀਰ ਜੀ, ਥਣ ਥੁਣ ਦੀ ਕੁਆਲਿਟੀ ਬਹੁਤ ਚੰਗੀ ਆ ਜੀ। ਚੰਗੀਆਂ ਵਹਿੜਾਂ ਆ ਵੀਰ ਕੋਲ, ਦੋਵੇਂ ਪਲੀਆਂ ਜੁੜੀਆਂ ਨੇ।
ਇਹ ਤੇ ਕਮੇਟੀ ਕਮੇਟੀ ਪੈਣ ਵਾਲੀ ਗੱਲ ਆ।
ਬਿਲਕੁਲ ਜੀ,
ਦਵਾਂ ਮਹੀਨਿਆਂ 'ਚ ਵੇਖੋ ਕਿੰਨੇ ਪੈਸੇ ਇਹਨੇ ਡਬਲ ਕਰ ਦੇਣੇ ਆ।
ਬਿਲਕੁਲ ਜੀ। ਵੇਖੋ ਜੀ, ਵੀਰ ਜੀ ਕਹਿੰਦੇ ਸੱਤਾਂ ਮਹੀਨਿਆਂ ਦੀ ਗੱਭਣ ਆ, ਦੁੱਧ ਵੀ ਹੈਗਾ ਚੰਗਾ ਆ, ਥਣ ਥੁਣ ਬਹੁਤ ਵਧੀਆ ਲੱਗਿਆ। ਵੇਖੋ ਜੀ, ਬਹੁਤ ਸ਼ਾਨਦਾਰ ਵੈੜ ਆ। ਬਾਕੀ ਰੇਟ ਪੁੱਛਦੇ ਆ ਵੀਰ ਕੋਲ। ਵੀਰ ਜੀ, ਰੇਟ ਦੱਸ ਦਿਓ ਇਹਦਾ।
ਇਹਦਾ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ।
ਵੀਰ ਜੀ, ਇਕੱਤੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਬਾਬਾ ਜੀ।
ਹਾਂਜੀ, ਤੁਸੀਂ ਕੋਈ ਮਾਨਤਾਨ ਕਰਾਉਣਾ ਤੇ ਕਰਾ ਲਓ।
ਦੱਸੋ ਵੀਰ ਜੀ। ਕੋਈ ਨਾ,
ਨਹੀਂ, ਠੀਕ ਹੈ ਨਾ।
ਵੀਰ ਜੀ, ਇਹ ਵੀ ਤੀਹ ਦੀ ਦੇ ਦਾਂਗੇ।
ਮੈਂ ਨਾ ਬਾਬਾ ਜੀ ਮੁੱਲ ਜਾਇਜ਼ ਆ, ਮੈਂ ਤਾਂ ਨਹੀਂ ਕਹਿਣਾ ਗੱਲ।
ਕੋਈ ਤੀਹ ਦੀ ਦੇ ਦਾਂਗੇ,
ਆ ਨਹੀਂ ਨਹੀਂ, ਠੀਕ ਹੈ, ਇਕੱਤੀ ਦੇ ਦਾਂਗੇ, ਥੋੜ੍ਹੀ
ਹਾਂਜੀ,
ਤੀਹ ਦੀ ਦੇ ਦਾਂ, ਕੋਈ ਗੱਲ ਨਹੀਂ।
ਛੋਟ ਕਰ ਲਾਂਗੇ ਵਿੱਚ ਨਾ।
ਅੱਛਾ ਜੀ, ਚਲੋ ਤੀਹ ਹਜ਼ਾਰ ਦੀ ਵੀਰ ਜੀ ਕਹਿੰਦੇ ਦੇ ਦਾਂਗੇ।
ਹਾਂਜੀ, ਦੇ ਦਾਂਗੇ। ਹਾਂਜੀ,
ਬਾਕੀ ਰੇਟ ਵੀਰ ਜੀ ਤੁਹਾਡੇ ਪਹਿਲੇ ਫੋਨ ਤੇ ਵਿਕਣ ਵਾਲੇ ਪਸ਼ੂ ਆ, ਰੇਟ ਬਿਲਕੁਲ ਹੀ ਜਾਇਜ਼ ਕਰਤਾ ਵੀਰ ਨੇ, ਤੀਹ ਹਜ਼ਾਰ ਦੀ ਕਹਿਤਾ ਜੀ।
ਹਾਂ, ਫੇਰ ਨਾ ਵੀਰ ਕੋਈ ਫੇਰ ਨਾ ਵੀਰ ਕੋਈ ਘਟਾਵੇ ਬਹੁਤਾ, ਚਲਾਓ ਜਿਹਾ ਕੰਮ ਕਿਹੜਾ ਜਾਇਜ਼ ਕਰਦਾ ਜੀ।
ਨਹੀਂ, ਜਾਇਜ਼ ਆ ਵੀਰ ਜੀ, ਜਾਇਜ਼, ਜਿਹੜੀ ਜਾਇਜ਼ ਆ ਜਾਇਜ਼ ਆ ਬਿਲਕੁਲ, ਹਨਾ ਜੀ।
ਹਾਂ,
ਰੇਟ ਬਿਲਕੁਲ ਹੀ ਜਾਇਜ਼ ਆ, ਚੰਗੀ ਵੈੜ ਆ, ਵੱਡੀ ਵੱਛੀ ਆ, ਬਾਕੀ ਗੱਭਣ ਆ, ਤੋਕੜ ਗੱਭਣ ਆ। ਰੇਟ ਵਾਲੀ ਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ ਕੀਤੀ ਵੀਰ ਜੀ ਉਹਨਾਂ।
ਇੱਕ ਹੋਰ ਨਿੱਕੀ ਜਿਹੀ ਗੱਲ ਕਰ ਦਿੰਦੇ ਹਾਂ, ਜੇ ਦੋਵੇਂ ਇਕੱਠੀਆਂ ਲਓ ਨਾ ਵੀਰ, ਦੋ ਹਜ਼ਾਰ ਰੁਪਇਆ ਛੋਟ ਮਿਲੇ ਲਓ, ਉਹਨਾਂ ਨੂੰ ਹੋਰ ਕਰ ਦਾਂਗੇ।
ਹਾਂਜੀ ਬਾਬਾ, ਜ਼ਿਆਦਾ ਹੀ ਨਾ ਕਰੀ ਜਾਓ, ਵੀਰ ਨੂੰ ਪੁੱਛ ਲਓ।
ਨਹੀਂ ਕਰਦੇ ਕੋਈ ਗੱਲ ਨਹੀਂ, ਮਾਂ ਕਾਨ ਦੇਣ ਵਾਲਾ ਪਾਸੇ ਕਰ ਦੇਣਾ ਕੰਮ।
ਵੀਰ ਜੀ ਠੀਕ ਆ, ਜੋੜੇ ਚੋਂ ਜੇ
ਜੇ ਦੋਵੇਂ ਇਕੱਠੀਆਂ ਲੈ ਜੂ ਕੋਈ ਦੇ
ਕਰ ਕਰ ਦਾਂਗੇ, ਕੋਈ ਗੱਲ ਨਹੀਂ।
ਕਰ ਦਾਂਗੇ। ਵੇਖੋ ਜੀ, ਆਹ ਤੇ ਵੀਰ ਜੀ ਫ੍ਰੀ ਵਾਲਾ ਕੰਮ ਹੀ ਜੋ ਹੁਣ, ਰੇਟ ਵਾਲੀ ਤੇ ਮੈਂ ਨਾ ਕਿ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਕਰਦਾ, ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ ਗੀ, ਦੇ ਦੇਣੇ ਆ।
ਵੇਖੋ ਜੀ, ਟੋਪ ਕਲਾਸ ਵਹਿੜਾਂ ਨੇ, ਪਲੀਆਂ ਜੁੜੀਆਂ ਨੇ।
ਵੀਰ ਦੀ ਵੀ ਕਣਕ ਕੁਣਕ ਪੱਕੀ ਐ, ਇਹਨੇ ਕਣਕ ਕੁਣਕ ਸਾਂਭਣੀ ਆਪਣੀ, ਫੇਰ ਕਿਤੇ ਵੇਖੀ ਜਾਊਗੀ।
ਅੱਛਾ ਅੱਛਾ ਜੀ ਜੀ ਬਿਲਕੁਲ ਜੀ।
ਹਾਂਜੀ ਹਾਂਜੀ ਹਾਂ
ਵੇਖੋ ਜੀ, ਰੇਟ ਵਾਲੀ ਤੇ ਜਾਇਜ਼ ਕੀਤਾ ਵੀਰ ਜੀ ਨੇ, ਤੇ ਥਣ ਥੁਣ ਵੀ ਬਹੁਤ ਵਧੀਆ ਲੱਗੇ ਆ। ਆਹ ਡੇਢ ਮਹੀਨੇ ਦੀ, ਦੋਵਾਂ ਮਹੀਨਿਆਂ ਦੀ ਸੂਈ ਲਾ ਲੇ ਭਾਵੇਂ ਕੋਈ, ਹਨਾ ਜੀ।
ਹਾਂਜੀ, ਵੱਛੀ ਮਗਰ ਵੇਖੋ ਕਿੱਡੀ ਸੋਹਣੀ ਆ।
ਬਿਲਕੁਲ ਜੀ, ਬਿਲਕੁਲ ਜੀ। ਆਹ ਤੋਕੜ ਗੱਭਣ ਆ ਤੇ ਪਲੀਆਂ ਜੁੜੀਆਂ, ਕੱਦ ਕਾਠ ਵਾਲੀਆਂ ਨੇ, ਤੇ ਰੇਟ ਵੀ ਬਿਲਕੁਲ ਜਾਇਜ਼ ਕਰਤਾ ਵੀਰ ਜੀ ਹੁਣਾਂ।
ਹਾਂਜੀ।
ਹਾਂਜੀ ਵੀਰ ਜੀ, ਨਾਂ ਦੱਸ ਦਿਓ ਫਿਰ ਤੋਂ ਆਪਣਾ।
ਹਰਪਾਲ ਸਿੰਘ। ਹਾਂ ਹਾਂਜੀ।
ਹਰਪਾਲ ਸਿੰਘ ਜੀ, ਪਿੰਡ ਦੱਸ ਦਿਓ।
ਪਿੰਡ ਵਡਾਲਾ ਵੀ।
ਵਡਾਲਾ ਜੀ, ਠੀਕ ਹੈ ਜੀ।
ਵਡਾਲਾ।
ਫੋਨ ਨੰਬਰ ਬੋਲ ਦਿਓ।
ਬਿਆਸੀ ਚੌਂਹਠ ਤਰਵੰਜਾ ਅਠਤਾਲੀ ਬਵੰਜਾ।
ਹਾਂਜੀ, ਠੀਕ ਹੈ ਜੀ। ਬਿਲਕੁਲ ਜੀ, ਵੀਰ ਜੀ ਉਹਨਾਂ ਰੇਟ ਵੀ ਬਿਲਕੁਲ ਜਾਇਜ਼ ਕੀਤੇ ਆ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹੈ ਜੀ, ਵੀਰ ਜੀ ਇੱਕ ਟਾਈਮ ਪਸ਼ੂ ਲਾਗੇ ਜ਼ਰੂਰ ਆਓ, ਆਪਣੀ ਚੈੱਕ ਪਾਸ ਕਰਕੇ ਖੜੋ, ਉਹ ਤੁਹਾਡਾ ਫਰਜ਼ ਬਣਦਾ ਵੀਰ ਜੀ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਜੀ।
ਇੱਕ ਵੀਰ ਜੀ ਗੱਲ ਹੋ ਰਿਹਾ, ਵੇਖੋ ਕਿਹੜੇ ਵੀਰ ਕਮੈਂਟ ਕਰਦੇ ਬੜੇ ਬੜੇ ਸੋਹਣੇ।
ਹਾਂਜੀ।
ਇੱਕ ਵੀਰ ਪ੍ਰਗਟ ਸਿੰਘ ਆ, ਬਹੁਤ ਪਿਆਰਾ ਵੀਰ ਸਾਡਾ, ਉਹਨੇ ਬੜੇ ਚੰਗੇ ਕਮੈਂਟ ਹਰ ਚੈਨਲ ਨੂੰ ਕਰਦਾ। ਹਾਂਜੀ, ਉਹਨਾਂ ਵੀਰ ਨੇ ਆਪਣਾ ਵੀਰ ਨਿੰਮੇ ਆ ਮੱਤੇ ਵਾਲੀ ਆ, ਉਹਨਾਂ ਨੇ ਖੁਸ਼ੀ ਜਾ ਕੇ ਇੱਕ ਝੋਟੀ ਉਹਨਾਂ ਨੂੰ ਗਿਫਟ ਕੀਤੀ ਆ, ਸਿਰਫ ਉਹਨਾਂ ਦੀ ਇਮਾਨਦਾਰੀ ਤੇ ਸੱਚੇ ਸੁੱਚੇ ਕਮੈਂਟਾਂ ਦੇ।
ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ।
ਜੇ ਅਸੀਂ ਸੱਚੇ ਸੁੱਚੇ ਕਮੈਂਟ ਕਰਾਂਗੇ, ਸਾਨੂੰ ਚਲੋ ਝੋਟੀਆਂ ਤੇ ਨਹੀਂ ਕੋਈ ਦੇ ਸਕਦਾ, ਸ਼ਾਬਾਸ਼ ਤੇ ਦਊਗਾ ਨਾ।
ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ ਜੀ।
ਅਸੀਂ ਉਹਨਾਂ ਨਮ- ਆਪਣੇ ਨਿਰਮਲ ਸਿੰਘ ਮੱਤੇ ਵਾਲੇ ਨੂੰ ਵਧਾਈ ਦਿੰਦੇ ਆ। ਵੀਰ ਜੀ, ਤੁਹਾਡੀ ਬੜੀ ਬੜੀ ਮਿਹਰਬਾਨੀ ਤੇ ਤੁਹਾਡਾ ਵੱਡਾ ਜਿਗਰਾ ਕਿੰਨਾ ਇਹ ਕੰਮ ਕੀਤਾ ਵਾ।
ਬਿਲਕੁਲ ਜੀ। ਇਹ ਤੇ ਬਾਬਾ ਜੀ ਵੇਖੋ ਜੀ ਕਿੱਡੀ ਵਧੀਆ ਗੱਲ ਕੀਤੀ ਆ ਨਾ ਭਾਜੀ ਹੁਣਾਂ ਵੀ, ਵੀ ਕਿੱਡਾ ਵਧੀਆ ਚੀਜ਼ ਦਾ ਵੀ ਗਿਫਟ, ਸੋਹਣਾ ਗਿਫਟ ਦਿੱਤਾ ਫਿਰ, ਹਨਾ ਜੀ।
ਹਾਂ ਹਾਂ, ਬੜੀ ਚੰਗੀ ਗੱਲ ਆ ਕਿ।
ਠੀਕ ਹੈ ਜੀ, ਵੇਖਿਓ ਜੀ ਬਹੁਤ ਵਧੀਆ।
ਹਾਂਜੀ ਹਾਂਜੀ
ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਵੀਰ ਜੀ, ਕਮੈਂਟ ਵਧੀਆ ਵਧੀਆ ਕਰਿਆ ਕਰਿਓ, ਅਗਲੇ ਦਾ ਹੌਸਲਾ ਵੱਧਦਾ ਨਾਲੇ, ਹਨਾ ਜੀ ਬਾਬਾ ਜੀ।
ਹਾਂਜੀ। ਉਹਨਾਂ ਇੱਕ ਹੋਰ ਗੱਲ ਕਹਿਤੀ ਆ ਵੀ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਪੰਜ ਝੋਟੀਆਂ ਇਹ ਕਰਨੀਆਂ, ਪੰਜਾਂ ਦੇ ਗਿਫਟ ਵੇਖਣੇ ਕਿਹੜੇ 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 ਚੰਗੇ ਵੀਰ ਕਰਦੇ ਆ।
ਹਾਂਜੀ। ਬਿਲਕੁਲ ਜੀ, ਬਿਲਕੁਲ। ਵੇਖੋ ਕਿੱਡੀ ਸੋਹਣੀ ਗੱਲ ਕੀਤੀ ਭਾਈ ਹੁਣਾਂ, ਹਨਾ ਜੀ।
ਹਾਂ ਹਾਂ, ਆਹੋ ਜੀ।
ਤੇ ਹਰ ਇੱਕ ਵੀਰ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਸੋਹਣੇ ਸੋਹਣੇ ਤੁਸੀਂ ਕਮੈਂਟ ਕਰਿਆ ਕਰੋ, ਹਨਾ ਜੀ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ।